ਜਦੋਂ ਇਹ ਸਰਕਾਰ ਆਈ, ਪੰਜਾਬ ਦੇ ਲੋਕ ਦੂਜੀਆਂ ਸਰਕਾਰਾਂ ਤੋਂ ਅੱਕੇ ਪਏ ਸੀ ਤੇ ਭਗਵੰਤ ਮਾਨ ਤੇ ਉਹਦੀ ਫੌਜ ਹਰ ਧਰਨੇ ਤੇ, ਹਰ ਮੁਜ਼ਾਹਰੇ ਤੇ ਸਮੇਤ ਇਹਨਾਂ ਦਾ ਕਨਵੀਨਰ ਕੇਜਰੀਵਾਲ ਜਾ ਕੇ ਕਹਿੰਦਾ ਸੀ ਕਿ ਸਾਡੀ ਸਰਕਾਰ ਬਣਾਓ, ਤੁਹਾਨੂੰ ਟੈਂਕੀਆਂ ਤੇ ਚੜ੍ਹਨਾ ਤਾਂ ਦੂਰ ਦੀ ਗੱਲ, ਧਰਨੇ ਲਾਉਣ ਦੀ ਲੋੜ ਨਹੀਂ ਪਊਗੀ। ਪਰ ਸੱਤਾ 'ਚ ਆਉਣ ਤੋਂ ਬਾਅਦ ਇਹਨਾਂ ਨੇ ਵੀ ਉਹੀ ਰੰਗ ਦਿਖਾਏ ਜਿਹੜੇ ਦੂਜਿਆਂ ਨੇ ਰੰਗ ਦਿਖਾਏ ਸੀ।
Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ ਦੇ ਸਾਹਮਣੇ ਜਿਹੜਾ ਹੈ ਕੱਚੇ ਮੁਲਾਜ਼ਮਾਂ ਦੇ ਵੱਲੋਂ 525 ਕੱਚੇ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਹੈ ਧਰਨਾ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਅੱਜ ਤੋਂ। ਤਾਂ ਸੀਟੀਯੂ ਦੇ ਵੱਲੋਂ ਜਿਹੜਾ ਹੈ ਧਰਨਾ ਸ਼ੁਰੂ ਕੀਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ ਦੇ ਸਾਹਮਣੇ ਇਹ ਧਰਨਾ ਲਗਾਇਆ ਗਿਆ ਹੈ। ਧਰਨਾ ਲਗਾਉਣ ਦੀ ਨੌਬਤ ਕਿਉਂ ਆਈ ਹੈ, ਇਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਜਿਹੜਾ ਜਥੇਬੰਦੀ ਦੇ ਆਗੂ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਊਸ਼ਾ ਰਾਣੀ, ਮੈਂ ਸੀਆਈਟੂ ਦੀ ਨੈਸ਼ਨਲ ਸੈਕਟਰੀ ਹਾਂ। ਤੇ ਅੱਜ ਸੀਆਈਟੂ ਵੱਲੋਂ ਇਹ ਜਿਹੜੇ ਕੱਚੇ ਕਾਮੇ ਪੱਕੇ ਹੋਣ ਦੀ ਲੜਾਈ ਲੜ ਰਹੇ ਸੀਗੇ, ਆਪਣੀ ਯੂਨੀਅਨ ਆਰਗੇਨਾਈਜ਼ ਕੀਤੀ ਸੀ, ਸੀਆਈਟੂ ਨਾਲ ਐਫੀਲੀਏਟਡ ਸੀਗੀ ਤੇ ਇੱਥੇ ਆਪਣੇ ਜਿਹੜੇ ਸਕੱਤਰ ਨੇ ਬੋਰਡ ਦੇ, ਉਹਨਾਂ ਨੂੰ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਲੀਡਰਾਂ ਨੂੰ ਡਰਾਉਣ ਦੇ ਮਕਸਦ ਨਾਲ ਨੌਕਰੀਓਂ ਬਾਹਰ ਕੱਢ ਦਿੱਤਾ। ਜਦਕਿ ਸਾਡਾ ਰਾਈਟ ਹੈ ਕਿ ਅਸੀਂ ਜਦੋਂ ਲਗਾਤਾਰ ਕੰਮ ਕਰ ਰਹੇ ਹਾਂ, ਕੰਮ ਸਾਡੇ ਅਸੀਂ ਪੱਕੇ ਕਾਮਿਆਂ ਤੋਂ ਵੀ ਵੱਧ ਕਰ ਰਹੇ ਹਾਂ, ਤੇ ਸਾਨੂੰ ਕੱਚੇ ਕਾਮੇ ਕਹਿ ਕੇ ਅੱਧੀ ਤਨਖਾਹ ਤੇ ਕੰਮ ਕਰਾਇਆ ਜਾ ਰਿਹਾ। ਔਰ ਜੇਕਰ ਅਸੀਂ ਅਧਿਕਾਰ ਦੀ ਰਾਖੀ ਕਰਦੇ ਹਾਂ ਤੇ ਸਾਨੂੰ ਨੌਕਰੀਓਂ ਵੀ ਬਾਹਰ ਕੱਢਿਆ ਜਾ ਰਿਹਾ। ਤੇ ਸਾਡੇ ਜਿਹੜੇ ਕਾਮੇ ਕੱਢੇ ਹੋਏ ਨੇ, ਉਹਨਾਂ ਨੂੰ ਬਹਾਲ ਕਰਾਉਣ ਦੇ ਲਈ ਅੱਜ ਸੀਆਈਟੂ ਦੇ ਬਾਕੀ ਜਥੇਬੰਦੀਆਂ ਦੇ ਆਗੂ ਵੀ ਉਹਨਾਂ ਦੇ ਸਮਰਥਨ ਦੇ ਵਿੱਚ ਆਏ ਨੇ।
ਤਾਂ ਕੀ ਨੌਬਤ ਆ ਗਈ ਕਿ ਧਰਨਾ ਜਿਹੜਾ ਲਗਾਉਣਾ ਪੈ ਗਿਆ, ਵਰਦੇ ਮੀਂਹ ਪੇ ਜਿਹੜਾ ਲਗਭਗ ਮੌਸਮ ਹੈਗਾ?
ਇਹ ਪੰਜਾਬ ਸਰਕਾਰ 2.5 ਸਾਲ ਹੋ ਗਏ ਬਣੀ ਨੂੰ। ਜਦੋਂ ਪੰਜਾਬ ਸਰਕਾਰ ਹੋਂਦ 'ਚ ਨਹੀਂ ਆਈ ਸੀ, ਜਿਹੜੀ ਬਦਲਾਅ ਦੀ ਸਰਕਾਰ ਹੈ, ਉਦੋਂ ਨਾਅਰਾ ਦਿੱਤਾ ਗਿਆ ਸੀ ਵੀ ਪਹਿਲੀ ਕੈਬਨਿਟ 'ਚ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ। ਪਰ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਇਹ ਵੀ ਫਲੈਕਸ ਵੱਡੇ ਵੱਡੇ ਬੋਰਡ ਲਾਤੇ, ਪਰ ਅੱਜ ਤੱਕ ਕੋਈ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ। ਸਿਰਫ ਅਧਿਆਪਕ ਨੇ ਜਿਹੜੇ, ਉਹਨਾਂ ਦੇ ਤਨਖਾਹਾਂ ਵਿੱਚ ਵਾਧਾ ਜ਼ਰੂਰ ਕੀਤਾ ਗਿਆ, ਪਰ ਅੱਜ ਤੱਕ ਕੋਈ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ। ਇਸ ਦੇ ਰੋਸ ਵਜੋਂ ਇੱਕ ਸਰਕਾਰੀ ਨੋਟੀਫਿਕੇਸ਼ਨ ਹੋਇਆ 5 ਸਤੰਬਰ 2023 ਨੂੰ, ਜਿਹਦੇ 'ਚ ਇਹ ਕਿਹਾ ਗਿਆ ਸਿੱਖਿਆ ਮੰਤਰੀ ਵੱਲੋਂ ਵੀ ਸਾਰੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਊਗਾ। ਪਰ ਜਿਹੜੀ ਉਹ ਪਾਲਿਸੀ ਇੱਥੇ ਅਡਾਪਟ ਹੋ ਗਈ, ਪਰ ਉਹ ਪਾਲਿਸੀ ਅਡਾਪਟ ਕਰਨ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਹੋਈ ਅੱਜ ਤੱਕ, ਸਾਲ ਹੋ ਗਏ ਬੀਤਣ ਦੇ ਬਾਵਜੂਦ ਵੀ। ਇਸ ਕਰਕੇ ਰੋਸ ਵਜੋਂ ਅਸੀਂ ਅੱਜ PSIC staff association board ਅਤੇ ਕਾਰਪੋਰੇਸ਼ਨ ਮਹਾਸੰਘ ਵੱਲੋਂ, ਕਿਉਂਕਿ ਅਸੀਂ C2 ਦੀ ਨੁਮਾਇੰਦਗੀ ਹੇਠ ਉਹਨਾਂ ਦੇ ਐਸੋਸੀਏਸ਼ਨ ਯੂਨੀਅਨ ਹੈ, ਉਹਨਾਂ ਦੀ ਕਾਲ ਤੇ ਹੀ ਅੱਜ ਇਹਨਾਂ ਦੇ ਸਮਰਥਨ ਹੇਠ ਅਸੀਂ ਉਹਨਾਂ ਦਾ ਸਮਰਥਨ ਕਰਨ ਆਏ ਹਾਂ।
ਤੁਹਾਡੀ ਮੁਲਾਕਾਤ ਹੋਈ ਨਹੀਂ ਪਹਿਲਾਂ ਕਿਸੇ ਤਰ੍ਹਾਂ ਦੀ ਸਿੱਖਿਆ ਮੰਤਰੀ ਦੇ ਨਾਲ, ਕਿਸੇ ਹੋਰ ਅਧਿਕਾਰੀਆਂ ਦੇ ਨਾਲ?
ਸਰ, ਜਦੋਂ ਦੀ ਸਰਕਾਰ ਬਣੀ ਆ, ਲਗਭਗ ਮੈਂ ਕਹਿੰਦਾ ਵੀ ਘੱਟੋ ਘੱਟ 10-15 ਮੀਟਿੰਗਾਂ ਜਿਹੜੀਆਂ ਉਹ ਸਿੱਖਿਆ ਮੰਤਰੀ ਨਾਲ ਕੱਚੇ ਕਾਮਿਆਂ ਦੀਆਂ ਹੋ ਚੁੱਕੀਆਂ ਨੇ, ਪਰ ਹਰ ਵਾਰੀ ਟਾਲ ਮਟੋਲਾ ਕਰਿਆ ਜਾਂਦਾ ਹੈ। ਜਿਹੜੀਆਂ ਕਾਨੂੰਨੀ ਰੁਕਾਵਟਾਂ ਨੇ ਉਹਨਾਂ ਦਾ ਉਹਨਾਂ ਦੀ ਜਿਹੜੀ ਕਾਨੂੰਨੀ ਰੁਕਾਵਟਾਂ ਦਾ ਦੱਸ ਕੇ ਵੀ ਕਾਨੂੰਨੀ ਰੁਕਾਵਟਾਂ ਨੇ, ਉਹਦੇ ਕਰਕੇ ਅਸੀਂ ਪੱਕੇ ਨਹੀਂ ਕਰ ਸਕਦੇ। ਪਰ ਜਿਹੜੀਆਂ ਜੇ ਸਰਕਾਰਾਂ ਦੀ ਨੀਤ ਹੋਵੇ, ਜਿਹੜੀ ਗੱਲ ਤੁਸੀਂ ਵੋਟਾਂ ਤੋਂ ਪਹਿਲਾਂ ਕਰੀ ਸੀ ਵੀ ਅਸੀਂ ਆਉਣ ਸਾਰ ਪਹਿਲੀ ਕੈਬਨਿਟ ਦੇ ਵਿੱਚ ਅਸੀਂ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰ ਸਰਕਾਰ ਉਹਨਾਂ ਵਾਅਦਿਆਂ ਤੋਂ ਭੱਜ ਚੁੱਕੀ ਆ। ਮੈਂ ਇੱਥੇ ਦੱਸਣਾ ਚਾਹੁੰਦਾ ਵੀ ਸਰਕਾਰ ਦਾ ਜਿਹੜਾ ਕਿਰਤ ਵਿਭਾਗ ਹੈ, ਉਹਦੇ ਵੱਲੋਂ ਜਿਹੜੀ ਮੁਲਾਜ਼ਮਾਂ ਦੀ ਜਾਂ ਮਜ਼ਦੂਰਾਂ ਦੀ ਅਣਦੇਖੀ ਇੰਨੀ ਕੀਤੀ ਜਾ ਰਹੀ ਹੈ ਵੀ ਜਿਹੜੇ ਇੱਥੇ 525 ਕੱਚੇ ਮੁਲਾਜ਼ਮ ਕੰਮ ਕਰ ਰਹੇ ਆ ਬੋਰਡ ਦੇ ਵਿੱਚ, ਜਿਹੜੀ ਉਹਨਾਂ ਨੂੰ ਤਨਖਾਹ ਗਈ ਉਹ ਫੈਕਟਰੀ ਦੇ ਮੁਲਾਜ਼ਮਾਂ ਨਾਲੋਂ ਵੀ ਘੱਟ ਦਿੱਤੀ ਜਾ ਰਹੀ ਹੈ। ਹਾਲਾਂਕਿ ਜਿਹੜਾ ਕਿਰਤ ਵਿਭਾਗ ਹੈ ਇਸ ਬਿਲਡਿੰਗ ਦੇ ਬਿਲਕੁਲ ਨਾਲ ਹੈ, ਉਹ ਇਹ ਸੁੱਤਾ ਪਿਆ ਵੀ ਜੇ ਕੋਈ ਸਰਕਾਰੀ ਛੁੱਟੀ ਆ ਜਾਂਦੀ ਆ ਪੰਜਾਬ ਦੇ ਵਿੱਚ, ਜੇ ਕੋਈ ਮੰਤਰੀ ਮਰ ਜਾਂਦਾ ਜਾਂ ਕੋਈ ਸ਼ਨੀ ਐਤਵਾਰ ਮੁਲਾਜ਼ਮ ਘਰੇ ਹੁੰਦੇ ਆ, ਉਸ ਦਿਨ ਦੀ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ। ਬੰਧੂਆ ਮਜ਼ਦੂਰ ਬਣਾ ਕੇ 15 15 20 20 ਸਾਲ ਕੰਮ ਕਰਾਉਂਦਿਆਂ ਤੋਂ ਹੋ ਗਏ, ਪਰ ਜਿਹੜੀ ਤਨਖਾਹ ਹਜੇ ਵੀ 6500 ਹੈ ਜਿਹੜੀ ਉਹ ਮੁਲਾਜ਼ਮਾਂ ਨੂੰ ਦਿੱਤੀ ਜਾ ਰਹੀ ਹੈਗੀ।
ਕਿਹੜੇ ਕਿਹੜੇ ਕੈਟਾਗਰੀਜ਼ ਇਸ ਦੇ ਵਿੱਚ ਹੈਗੀਆਂ ਜਿਹੜੇ 525 ਮੁਲਾਜ਼ਮ ਨੇ, ਇਹ 'ਚ ਕਿਹੜੇ ਕਿਹੜੇ ਮੁਲਾਜ਼ਮ ਹੈਗੇ ਨੇ?
ਵੈਸੇ ਕੈਟਾਗਰੀਆਂ ਬਣਾਈਆਂ ਨਹੀਂ, ਉਹਦੀ ਲੜਾਈ ਅਸੀਂ ਅਲੱਗ ਤੋਂ ਤੌਰ ਤੇ ਜਾ ਰਹੇ ਹਾਂ, ਕਿਉਂਕਿ ਇਹਨਾਂ ਨੂੰ ਦਿਹਾੜੀਦਾਰ ਮਜ਼ਦੂਰ ਕਿਹਾ ਗਿਆ ਵੀ ਜਿਹੜੀ ਕਿ ਮਜ਼ਦੂਰਾਂ ਦੀ ਤਨਖਾਹ, ਇੱਕ ਹੈਲਪਰ ਦੀ ਤਨਖਾਹ ਵੀ ਨਹੀਂ ਦਿੱਤੀ ਜਾ ਰਹੀ। ਪੰਜਾਬ ਸਰਕਾਰ ਦੇ ਕਿਰਤ ਵਿਭਾਗ ਦਾ ਨੋਟੀਫਿਕੇਸ਼ਨ ਹੈ ਵੀ ਘੱਟੋ ਘੱਟ ਉਜਰਤ ਲਾਗੂ ਹੋਣੀ ਚਾਹੀਦੀ ਹੈ, ਪਰ ਬੋਰਡ ਦੇ ਵਿੱਚ ਇਹਦਾ ਜਿਹੜਾ ਨੋਟੀਫਿਕੇਸ਼ਨ ਦੀ ਅਣਦੇਖੀ ਹੋ ਰਹੀ ਹੈ। ਕੋਈ ਵੀ ਕੈਟਾਗਰੀ ਵਾਈਜ਼ ਨਹੀਂ ਕਰਿਆ ਜਾਂਦਾ। ਜਿਹੜਾ ਕਲਰਕ ਦਾ ਕੰਮ ਕਰਦਾ ਉਹਨੂੰ ਵੀ ਮਜ਼ਦੂਰਾਂ ਦੀ, ਇੱਕ ਪ੍ਰੂਫ ਰੀਡਰ ਦਾ ਕੰਮ ਵੀ ਕਰ ਰਹੇ ਨੇ ਕਈ ਜਿਹੜੇ ਸਾਥੀ ਨੇ, ਪਰ ਉਹਨਾਂ ਨੂੰ ਮਜ਼ਦੂਰ ਹੀ ਮੰਨਿਆ ਜਾਂਦਾ।
ਮੰਨਿਆ ਜਾਂਦਾ ਜਾਂ ਤਨਖਾਹ ਮਿਲਦੀ ਆ, ਤੁਸੀਂ ਉਸ ਹਿਸਾਬ ਨਾਲ ਕਹਿ ਰਹੇ ਹੋ?
ਨਹੀਂ, ਡੇਲੀ ਵੇਜ ਦੇ ਤੌਰ ਤੇ ਮਜ਼ਦੂਰ ਲਿਖਿਆ ਜਾਂਦਾ ਉਹਨਾਂ ਨੂੰ, ਤਨਖਾਹ ਵੀ ਮਜ਼ਦੂਰਾਂ ਵਾਲੀ ਦਿੱਤੀ ਜਾਂਦੀ ਹੈ।
ਹੁਣ ਹੱਲ ਕੀ ਹੈ ਇਸ ਜੋ ਧਰਨਾ ਜਿਹੜਾ ਹੈ, ਇਸ ਦਾ ਹੱਲ ਕੀ ਆ, ਕੀ ਮੰਗ ਕੀ ਹੈ ਕਿ ਆਖਰ ਨਿਕਲਣਾ ਕੀ ਚਾਹੀਦਾ?
ਸਾਡੀ ਮੰਗ ਇਹ ਹੈ ਕਿ ਜਦੋਂ ਇਹ ਸਰਕਾਰ ਆਈ, ਪੰਜਾਬ ਦੇ ਲੋਕ ਦੂਜੀਆਂ ਸਰਕਾਰਾਂ ਤੋਂ ਅੱਕੇ ਪਏ ਸੀ ਔਰ ਬਦਲਾਅ ਦੇ ਨਾਤੇ ਇੱਕ ਬਹੁਤ ਬੜਾ ਬਹੁਮਤ ਦੇ ਨਾਲ, ਅੱਜ ਤੱਕ ਦੇ ਪੰਜਾਬ ਦੇ ਸਭ ਤੋਂ ਵੱਡੇ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਆਈ, ਲੋਕ ਲੈ ਕੇ ਆਏ ਕਿ ਸ਼ਾਇਦ ਇਹ ਜਨਤਾ ਦੇ ਸੁਪਨਿਆਂ ਨੂੰ ਪੂਰੇ ਕਰੇਗੀ। ਕਿਉਂਕਿ ਜਦੋਂ ਅੰਦੋਲਨਕਾਰੀ ਟੈਂਕੀਆਂ ਤੇ ਚੜ੍ਹੇ ਹੁੰਦੇ ਸੀ, ਮੋਰਚੇ ਲਾਏ ਹੋਏ ਸੀ, ਦਿਨ ਰਾਤ ਦੇ ਮੋਰਚਿਆਂ ਤੇ ਭੁੱਖ ਹੜਤਾਲਾਂ ਤੇ ਬੈਠੇ ਸੀ, ਤੇ ਭਗਵੰਤ ਮਾਨ ਤੇ ਉਹਦੀ ਫੌਜ ਹਰ ਧਰਨੇ ਤੇ ਹਰ ਮੁਜ਼ਾਹਰੇ ਤੇ ਸਮੇਤ ਇਹਨਾਂ ਦਾ ਕਨਵੀਨਰ ਕੇਜਰੀਵਾਲ ਜਾ ਕੇ ਕਹਿੰਦਾ ਸੀ ਕਿ ਸਾਡੀ ਸਰਕਾਰ ਬਣਾਓ, ਤੁਹਾਨੂੰ ਟੈਂਕੀਆਂ ਤੇ ਚੜ੍ਹਨਾ ਤਾਂ ਦੂਰ ਦੀ ਗੱਲ, ਧਰਨੇ ਲਾਉਣ ਦੀ ਲੋੜ ਨਹੀਂ ਪਊਗੀ। ਔਰ ਪੰਜਾਬ ਦੀ ਜਨਤਾ ਲੋਕਾਂ ਦੇ ਕਹੇ ਤੇ ਕਿੰਨਾ ਭਰੋਸਾ ਕਰਦੀ ਹੈ, ਉਹ ਆਮ ਆਦਮੀ ਦੇ ਨਤੀਜਿਆਂ ਨੇ ਦੇਖਿਆ। ਔਰ ਜਨਤਾ ਨੇ ਇੱਕ ਮੂੰਹ ਹੋ ਕੇ ਬੜੀਆਂ ਬੜੀਆਂ ਰਜਵਾੜੇ ਸ਼ਾਹੀ ਲੋਕਾਂ ਨੂੰ ਨਕਾਰ ਕੇ ਕਿ ਸ਼ਾਇਦ ਆਮ ਆਦਮੀ ਆਮ ਆਦਮੀ ਦੀ ਗੱਲ ਸੁਣੇਗਾ, ਔਰ ਇਹਨਾਂ ਨੂੰ ਸੱਤਾ ਦੇ ਉੱਪਰ ਬਿਠਾ ਦਿੱਤਾ। ਪਰ ਸੱਤਾ 'ਚ ਆਉਣ ਤੋਂ ਬਾਅਦ ਇਹਨਾਂ ਨੇ ਵੀ ਉਹੀ ਰੰਗ ਦਿਖਾਏ ਜਿਹੜੇ ਦੂਜਿਆਂ ਨੇ ਰੰਗ ਦਿਖਾਏ ਸੀ। ਹੁਣ ਬਾਕੀ ਜਥੇਬੰਦੀਆਂ 'ਚ ਜਦੋਂ ਮੀਟਿੰਗ ਕਰਦੀਆਂ ਸੀ, ਧਰਨੇ ਲਾਉਂਦੀਆਂ ਸੀ, ਅੰਦੋਲਨ ਕਰਦੀਆਂ ਸੀ, ਮੀਟਿੰਗਾਂ ਦਾ ਸਮਾਂ ਮਿਲਦਾ ਸੀ, ਭਾਵੇਂ ਬਸ਼ਰਤੇ ਲੇਟ ਮਿਲਦਾ ਸੀ, ਮੀਟਿੰਗ ਹੁੰਦੀ ਸੀ।
ਪਰ ਭਗਵੰਤ ਮਾਨ ਨੇ 2.5 ਸਾਲਾਂ 'ਚ ਅੱਜ ਤੱਕ ਕਿਸੇ ਵੀ ਜਥੇਬੰਦੀ ਨਾਲ ਪ੍ਰੋਪਰ ਟਾਈਮ ਦੇ ਕੇ ਮੀਟਿੰਗ ਨਹੀਂ ਕੀਤੀ। ਲਗਾਤਾਰ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ। ਜਿਹੜੀ ਨੋਟੀਫਿਕੇਸ਼ਨ ਦੀ ਗੱਲ ਕੀਤੀ ਹੈ ਸਾਥੀ ਜੀ ਨੇ, ਨੋਟੀਫਿਕੇਸ਼ਨ ਕੀਤਾ ਕੱਚੇ ਕਾਮੇ ਪੱਕੇ ਕਰਨ ਦਾ, ਪਰ ਕੋਈ ਕੱਚਾ ਕਾਮਾ ਪੱਕਾ ਨਹੀਂ ਕੀਤਾ। ਆ ਬੋਰਡ ਵਾਲੇ ਤਾਂ ਨੌਕਰੀਆਂ ਹੀ ਕੱਢ ਦਿੱਤੇ। ਆ ਪੀਆਰਟੀਸੀ ਦੀ ਕਿੰਨੀ ਵਾਰ ਤੁਸੀਂ ਦੇਖੋ ਕਿ ਉੱਥੇ ਲਗਾਤਾਰ ਜੇ ਹੜਤਾਲਾਂ ਦੇ ਵਿੱਚ ਜਾ ਰਹੇ ਹੈ। ਸੁਪਰੀਮ ਕੋਰਟ ਦਾ ਆਰਡਰ ਵੀ ਹੈ ਕਿ ਬਰਾਬਰ ਕੰਮ ਬਰਾਬਰ ਤਨਖਾਹ, ਪਰ ਇਹ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਵੀ ਲਗਾਤਾਰ ਅਣਦੇਖੀ ਕੀ ਜਾ ਰਹੀ ਹੈ। ਜੇਕਰ ਸੁਪਰੀਮ ਕੋਰਟ ਦਾ ਆਰਡਰ ਸਾਡੇ ਅਗੇਂਸਟ ਆਂਦਾ ਤਾਂ ਰਾਤੋਂ ਰਾਤ ਲਾਗੂ ਹੋ ਜਾਂਦਾ। ਜੇ ਸੁਪਰੀਮ ਕੋਰਟ ਦਾ ਆਰਡਰ ਸਾਡੇ ਹੱਕ 'ਚ ਆਂਦਾ ਕਿ ਬਰਾਬਰ ਕੰਮ ਬਰਾਬਰ ਤਨਖਾਹ, ਉਹ ਸਾਡੇ ਤੇ ਲਾਗੂ ਨਹੀਂ ਹੋ ਰਿਹਾ। ਫਿਰ ਇਹਨਾਂ ਦੀਆਂ ਫਾਈਨੈਂਸ਼ੀਅਲ ਅੜਚਣਾਂ ਆ ਜਾਂਦੀਆਂ ਨੇ, ਵਿੱਤ ਵਿਭਾਗ ਦੀਆਂ ਮਜਬੂਰੀਆਂ ਆ ਜਾਂਦੀਆਂ ਨੇ, ਪੰਜਾਬ ਦਾ ਕਰਜ਼ਾ ਆ ਜਾਂਦਾ। ਤੇ ਜਿਹੜੀ ਫਜ਼ੂਲ ਖਰਚੀ ਲਗਾਤਾਰ ਕੀਤੀ ਜਾਂਦੀ ਹੈ, ਕਰੋੜਾਂ ਰੁਪਈਆ ਹੋਰਡਿੰਗਸ ਦੇ ਉੱਪਰ, ਐਡਵਰਟਾਈਜ਼ਮੈਂਟ ਦੇ ਉੱਪਰ ਕਿੰਨੇ ਕਰੋੜ ਰੁਪਈਆ ਖਰਚ ਕਰ ਦਿੱਤਾ, ਤੇ ਲੋਕਾਂ ਦੇ ਢਿੱਡ ਭਰਨ ਨੂੰ ਰੁਜ਼ਗਾਰ ਨਹੀਂ ਹੈ। ਲਗਾਤਾਰ ਭਾਵੇਂ ਬਿਜਲੀ ਬੋਰਡ ਦੇ ਵਿੱਚ ਹੈ, ਭਾਵੇਂ ਐਜੂਕੇਸ਼ਨ ਡਿਪਾਰਟਮੈਂਟ 'ਚ ਹੈ, ਆਈਸੀਡੀਐਸ ਦੇ ਵਿੱਚ, ਆਂਗਨਵਾੜੀ 'ਚ, ਆਸਾ ਹੈ, ਮਿਡ ਡੇ ਮੀਲ ਹੈ, ਮਨਰੇਗਾ, ਕਿਸੇ ਦਾ ਵੀ ਬਜਟ ਹੈ ਜਿਹੜਾ ਵਧਾਇਆ ਨਹੀਂ ਜਾ ਰਿਹਾ। ਲਗਾਤਾਰ ਕਟੌਤੀ ਕੀਤੀ ਜਾ ਰਹੀ ਹੈ, ਉੱਪਰ ਹਮਲੇ ਕੀਤੇ ਜਾ ਰਹੇ ਹੈ, ਈਵਨ ਕਿ ਅੰਦੋਲਨਾਂ ਨੂੰ ਕੁਚਲਿਆ ਜਾ ਰਿਹਾ ਕਿ ਲੋਕ ਡਿਮੋਰਲਾਈਜ਼ ਹੋ ਜਾਣਗੇ, ਬਾਰ-ਬਾਰ ਆਣਗੇ, ਗੱਲ ਨਹੀਂ ਸੁਣਾਂਗੇ ਤਾਂ ਲੋਕ ਧਰਨਿਆਂ ਤੇ ਨਹੀਂ ਆਣਗੇ। ਪਰ ਭਗਵੰਤ ਮਾਨ ਭੁੱਲ ਜਾਵੇ, ਇਹ ਪੰਜਾਬ ਦੇ ਲੋਕ ਨੇ। ਜੇ ਤੇਰੇ ਵਰਗੇ ਲੋਕਾਂ ਨੂੰ ਆਏ ਮੁੱਖ ਮੰਤਰੀ ਬਣਾ ਸਕਦੇ ਨੇ ਤੇ ਇਹ ਲਾਹ ਵੀ ਸਕਦੇ ਨੇ। ਇਹ ਜਨਤਾ ਹੈ, ਸਭ ਜਾਣਦੀ ਹੈ।
ਹੁਣ ਕੋਈ ਮੀਟਿੰਗ ਚੱਲ ਰਹੀ ਹੈ, ਅੰਦਰ ਬੁਲਾਇਆ ਗਿਆ ਤੁਹਾਡੇ ਆਗੂਆਂ ਨੂੰ?
ਅਜੇ ਸੈਕਟਰੀ ਸਾਹਿਬ ਨੇ ਬੁਲਾਇਆ, ਕੀ ਕਹਿੰਦਾ ਉਹ ਆ ਕੇ ਦੱਸਣਗੇ ਆਗੂ, ਪਰ ਸਾਡਾ ਧਰਨਾ ਜਾਰੀ ਰਹੇਗਾ।
ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਸਮਤਾ। ਤਾਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਦਈਏ ਇੱਕ ਵਾਰ ਫਿਰ ਤੋਂ ਕਿ ਸੀਟੀਯੂ ਦੀ ਅਗਵਾਈ ਦੇ ਵਿੱਚ ਜਿਹੜਾ ਕੱਚੇ ਮੁਲਾਜ਼ਮ ਨੇ, ਕੱਚੇ ਡੇਲੀ ਵੇਜ ਮੁਲਾਜ਼ਮ ਨੇ, ਜਿਹੜੇ 525 ਮੁਲਾਜ਼ਮਾਂ ਦੇ ਜਿਹੜੇ ਡੇਲੀ ਵੇਜ ਨੇ, ਇਹਨਾਂ ਨੂੰ ਕਹਿਣਾ ਹੈ ਕਿ ਸਾਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਗਿਆ ਸੀ ਪਰ ਪੱਕੇ ਨਹੀਂ ਕੀਤਾ ਗਿਆ। ਤਾਂ ਇਹਨਾਂ ਦੇ ਵੱਲੋਂ ਧਰਨਾ ਜਿਹੜਾ ਉਹ ਵਰਦੇ ਮੀਂਹ ਦੇ ਵਿੱਚ, ਤਾਂ ਮੌਨਸੂਨ ਜਿਹੜਾ ਪੰਜਾਬ ਦੇ ਵਿੱਚ ਪਹੁੰਚ ਚੁੱਕਿਆ, ਸਵੇਰੇ ਮੀਂਹ ਪੈ ਰਿਹਾ ਸੀ, ਤਾਂ ਲਗਾਤਾਰ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਸ਼ੇੜੀ, ਮੋਹਾਲੀ।